ਦੋਸਤੋ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਹੋਸਟ ਜਾਨੀ ਬਾਬਾ ਵਿੱਕੀ ਵੱਲੋਂ ਤੇ ਤੁਹਾਡੇ ਆਪਣੇ ਚੈਨਲ A Mera Punjab ਵੱਲੋਂ ਜੀ। ਸ਼ੁਰੂ ਕਰਦੇ ਹਾਂ ਜੀ ਫਨੀ ਚੁਟਕਲਿਆਂ ਦਾ ਦੌਰ। ਇੱਕ ਮੁਹੱਲੇ 'ਚ ਜੀ ਇੱਕ ਸਬਜ਼ੀ ਵੇਚਣ ਵਾਲਾ ਆਇਆ ਕਰੇ, ਦੇਖਣ ਨੂੰ ਸਿੱਧਾ ਸਾਦਾ ਲੱਗੇ ਜੀ, ਤੇ ਜਨਾਨੀਆਂ ਉਹ ਤੋਂ ਸਬਜ਼ੀ ਉਧਾਰ ਵੀ ਲੈ ਲਿਆ ਕਰਨ, ਤਾਂ ਉਹ ਆਪਣੀ ਕਾਪੀ ਤੇ ਲਿਖ ਲਿਆ ਕਰੇ ਜੀ। ਹਿਸਾਬ ਉਹਦਾ ਬਿਲਕੁਲ ਸਹੀ, ਪਰ ਨਾਂ ਉਹਨੇ ਕਦੇ ਕਿਸੇ ਤੋਂ ਕੋਈ ਪੁੱਛਿਆ ਨਹੀਂ। ਚਲੋ ਜੀ, ਜਨਾਨੀਆਂ ਨੂੰ ਐਂ ਹੋ ਗਿਆ ਵੀ ਕਮਾਲ ਹੋ ਗਈ, ਕਾਪੀ ਤੇ ਲਿਖ ਲੈਂਦਾ, ਨਾਂ ਇਹਨੇ ਕਦੇ ਕਿਸੇ ਤੋਂ ਪੁੱਛਿਆ ਨਹੀਂ, ਇਹੋ ਜਿਹਾ ਕਾਪੀ ਤੇ ਲਿਖਦਾ ਕੀ ਹੈ? ਇੱਕ ਦਿਨ ਜੀ ਜਨਾਨੀਆਂ ਨੇ ਉਹਦੀ ਕਾਪੀ ਚੱਕ ਲਈ ਤੇ ਕਾਪੀ ਤੇ ਨਾਂ ਐਂ ਤਰਤੀਬਵਾਰ ਲਿਖੇ ਹੋਏ ਸੀ। ਕਹਿੰਦਾ ਬਿੱਲੀ ਅੱਖੀ 40 ਰੁਪਈਏ, ਪੈਟਰਨ ਟੈਂਕ 35 ਰੁਪਈਏ, ਸੜੀ ਬੂਥੀ 40 ਰੁਪਈਏ, ਕੰਜੂਸੋ 45 ਰੁਪਈਏ, ਲੜਾਕਣ 64 ਰੁਪਈਏ, ਕੱਬੀ ਨੱਕੀ 70 ਰੁਪਈਏ, ਨਿਰੀ ਅੱਗ 80 ਰੁਪਈਏ। ਇੱਕ ਵਾਰ ਜੀ ਇੱਕ ਗਰੀਬ ਬੰਦਾ ਗਵਾਰੇ ਤੇ ਲਿਖ ਕੇ, ਗੈਂਸੀ ਗਵਾਰੇ ਤੇ ਲਿਖ ਕੇ ਰੱਬ ਨੂੰ ਭੇਜਿਆ ਕਰੇ ਆਪਦਾ ਐਡਰੈਸ, ਤੇ ਲਿਖਿਆ ਕਰੇ ਵੀ ਰੱਬ ਜੀ ਮੈਨੂੰ 50,000 ਰੁਪਏ ਦੀ ਲੋੜ ਆ, ਕਿਸੇ ਵੀ ਢੰਗ ਨਾਲ ਮੈਨੂੰ 50,000 ਰੁਪਏ ਦਿਓ, ਤੁਹਾਡੀ ਬਹੁਤ ਮਿਹਰਬਾਨੀ ਹੋਊਗੀ। ਚਲੋ ਉਹ ਗਵਾਰਾ ਛੱਡ ਦਿਆ ਕਰੇ ਜੀ, 2-3 ਦਿਨਾਂ ਬਾਅਦ ਗਵਾਰਾ ਛੱਡਿਆ ਕਰੇ। ਇੱਕ ਦਿਨ ਜੀ ਉਹਦਾ ਗਵਾਰਾ ਜਾ ਕੇ ਥਾਣੇ 'ਚ ਡਿੱਗ ਪਿਆ। ਜਦੋਂ ਥਾਣੇ 'ਚ ਡਿੱਗ ਪਿਆ ਤਾਂ ਥਾਣੇਦਾਰ ਨੇ ਗਵਾਰਾ ਚੱਕਿਆ। ਥਾਣੇਦਾਰ ਨੇ ਗਵਾਰਾ ਚੱਕ ਕੇ ਜਦੋਂ ਦੇਖਿਆ ਤਾਂ ਗਵਾਰੇ 'ਤੇ ਕੁਝ ਲਿਖਿਆ ਹੋਇਆ ਸੀ। ਚਲੋ ਥਾਣੇਦਾਰ ਨੇ ਜੀ ਉਹ ਗਵਾਰੇ ਤੋਂ ਪੜ੍ਹਿਆ ਤਾਂ ਉਹ 'ਤੇ ਲਿਖਿਆ ਹੋਇਆ ਸੀ, ਰੱਬ ਜੀ ਮੈਨੂੰ 50,000 ਰੁਪਏ ਦੀ ਲੋੜ ਆ, ਕਿਰਪਾ ਕਰਕੇ ਮੈਨੂੰ ਤੁਸੀਂ 50,000 ਰੁਪਏ ਭੇਜੋ। ਚਲੋ ਥਾਣੇਦਾਰ ਨੂੰ ਇਹ ਹੋ ਗਿਆ ਯਾਰ ਵੀ ਕਿੰਨਾ ਸ਼ਰੀਫ ਬੰਦਾ ਗਾ, ਵੀ ਇਹ ਬੰਦੇ ਦਾ ਰੱਬ ਤੋਂ ਜਿਹੜਾ ਵਿਸ਼ਵਾਸ ਆ ਉਹ ਟੁੱਟਣਾ ਨਹੀਂ ਚਾਹੀਦਾ। ਉਹਨੇ ਕੀ ਕੀਤਾ ਜੀ, ਉਹਨੇ ਆਪਦੇ ਥਾਣੇ 'ਚੋਂ ਕੁਛ ਪੈਸੇ ਇਕੱਠੇ ਕੀਤੇ, ਕੁਛ ਆਸੇ-ਪਾਸਿਓਂ ਪੈਸੇ ਇਕੱਠੇ ਕੀਤੇ, ਇਕੱਠੇ ਕਰਕੇ ਜੀ ਥਾਣੇਦਾਰ ਕੋਲੇ 25,000 ਰੁਪਈਆ ਹੋਇਆ। 25,000 ਰੁਪਈਆ ਲੈ ਕੇ ਉਹ ਗਰੀਬ ਬੰਦੇ ਦੇ ਘਰੇ ਚਲਿਆ ਗਿਆ ਜੀ ਥਾਣੇਦਾਰ। ਤਾਂ ਗਰੀਬ ਬੰਦੇ ਨੂੰ 25,000 ਰੁਪਈਆ ਫੜਾ ਕੇ ਥਾਣੇਦਾਰ ਕਹਿੰਦਾ ਵੀ ਮੇਰੀ ਗੱਲ ਸੁਣ ਮਿੱਤਰਾ, ਆਹ ਰੱਬ ਨੇ ਤੈਨੂੰ 25,000 ਰੁਪਈਆ ਭੇਜਿਆ, ਰੱਬ ਨੇ ਕਿਹਾ ਵੀ ਇੰਨੇ ਕੁ ਪੈਸਿਆਂ ਦਾ ਇੰਤਜ਼ਾਮ ਹੋ ਗਿਆ, ਤੂੰ ਇੰਨੇ ਕੁ ਰੱਖ। ਚਲੋ ਜੀ ਉਹ ਬੰਦੇ ਨੇ 25,000 ਰੁਪਈਆ ਫੜ ਲਿਆ, 25,000 ਰੁਪਈਆ ਫੜ ਕੇ ਰੱਖ ਲਿਆ ਜੀ। ਰੱਖ ਲਿਆ ਤਾਂ ਦੂਜੇ ਤੀਜੇ ਦਿਨ ਇੱਕ ਗਵਾਰਾ ਹੋਰ ਉੱਡਿਆ ਜਾਵੇ ਜੀ। ਤਾਂ ਥਾਣੇਦਾਰ ਨੇ ਮੁਲਾਜ਼ਮਾਂ ਨੂੰ ਕਿਹਾ, ਕਹਿੰਦਾ ਯਾਰ ਮੇਰੀ ਗੱਲ ਸੁਣੋ, ਉਹ ਗਵਾਰਾ ਫੜ ਕੇ ਲੈ ਕੇ ਆਓ ਤੁਸੀਂ ਜਿਹੜਾ ਉੱਡਿਆ ਜਾਂਦਾ ਗਾ। ਚਲੋ ਮੁਲਾਜ਼ਮ ਜੀ ਗਏ, ਮੁਲਾਜ਼ਮ ਘੰਟੇ ਦੋ ਘੰਟਿਆਂ ਬਾਅਦ ਉਹ ਗਵਾਰਾ ਫੜ ਕੇ ਲੈ ਆਏ। ਗਵਾਰਾ ਫੜ ਕੇ ਜਦੋਂ ਥਾਣੇਦਾਰ ਨੂੰ ਦਿੱਤਾ, ਥਾਣੇਦਾਰ ਨੇ ਫੇਰ ਗਵਾਰਾ ਦੇਖਿਆ ਜੀ, ਤਾਂ ਗਵਾਰੇ ਤੇ ਥਾਣੇਦਾਰ ਨੇ ਜੋ ਪੜ੍ਹਿਆ ਤਾਂ ਥਾਣੇਦਾਰ ਦੀਆਂ ਅੱਖਾਂ ਖੜੀਆਂ ਰਹਿ ਗਈਆਂ ਜੀ। ਗਵਾਰੇ ਤੇ ਪਤਾ ਕੀ ਲਿਖਿਆ ਹੋਇਆ ਜੀ? ਗਵਾਰੇ ਤੇ ਲਿਖਿਆ ਹੋਇਆ, ਕਹਿੰਦਾ ਰੱਬ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡੇ ਭੇਜੇ ਪੈਸੇ ਮੈਨੂੰ ਮਿਲ ਗਏ, ਪਰ ਮੈਨੂੰ ਪਤਾ ਤੁਹਾਡਾ ਹਿਸਾਬ ਪੂਰਾ ਵਧੀਆ, ਤੁਸੀਂ ਤਾਂ 50,000 ਰੁਪਏ ਹੀ ਭੇਜਿਆ ਸੀ, ਪਰ ਜਿਹੜੇ ਪੁਲਿਸ ਵਾਲੇ ਹੁੰਦੇ ਆ ਇਹ ਬਹੁਤ ਕਮੀਨੇ ਹੁੰਦੇ ਆ, 25,000 ਰੁਪਏ ਵਿੱਚੋਂ ਖਾ ਗਏ।